ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾਗਾ, ਇੱਥੋਂ ਕਵਰ ਕਰਦੇ ਪਏ ਆ। ਸਤਾਨਵੇਂ ਸੱਤ ਸੌ ਪਚਾਨਵੇਂ ਸਤਾਈ ਇੱਕ ਸੌ ਅਠਤਾਲੀ, ਸਤਾਨਵੇਂ ਸੱਤ ਸੌ ਪਚਾਨਵੇਂ ਸਤਾਈ ਇੱਕ ਸੌ ਅਠਤਾਲੀ ਵੀਰਾਂ ਦਾ ਮੋਬਾਈਲ ਨੰਬਰ ਆ। ਸੋ ਅੱਜ ਆਪਾਂ ਤੁਹਾਨੂੰ ਤਿੰਨ ਕੱਟੀਆਂ ਝੋਟੀਆਂ ਦਿਖਾਵਾਂਗੇ, ਇੱਕ ਮੋਹਰਾ ਦੀ ਝੋਟੀ ਕਾਲੀ ਤੇ ਦੋ ਦਿਖਾਵਾਂਗੇ ਨੀਲੀ ਰਾਵੀ ਦੀਆਂ। ਪਹਿਲੇ ਨੰਬਰ ਤੇ ਆਪਾਂ ਨੀਲੀ ਰਾਵੀ ਦੀ ਕੱਟੀ ਦੇਖਦੇ ਪਏ ਆ। ਇਹਦੀ ਉਮਰ ਦਸ ਮਹੀਨੇ ਹੋ ਚੁੱਕੀ ਹੈ ਤੇ ਟੇਢਾ ਕਾਟਾ ਮੂੰਹ ਤੇ। ਸੋ ਦੇਖੋ, ਅੱਖ ਬਿਲਕੁਲ ਮਣਕਣੀ ਆ ਤੇ ਰਾਜੀ ਸਮੀ ਵਾਲੀ ਵੀ ਕੱਟੀ ਬਹੁਤ ਜ਼ਿਆਦੇ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੀ, ਅੱਖਾਂ ਦੋਨੇ ਮਣਕਣੀ ਅੱਖਾਂ ਇਹਦੀਆਂ ਤੇ ਦਸ ਮਹੀਨੇ ਦੀ ਏਜ ਆ ਤੇ ਥਣ ਇਹਦੇ ਚਾਰ ਆ, ਕੋਈ ਫੋਟ ਸਾਂਗ ਨਹੀਂ। ਸੋ ਦੇਖ ਸਕਦੇ ਹੋ ਝੋਲੀ ਵਗੈਰਾ ਪੂਰੀ ਚੰਗੀ ਹੈ, ਚਾਰੇ ਥਣ ਓਕੇ ਹੈਗੇ ਤੇ ਦਸ ਮਹੀਨੇ ਏਜ ਆ, ਪਿਓਰ ਨੀਲੀ ਰਾਵੀ ਦੇ ਬਾਈਆਂ ਨੇ ਤਿੰਨੇ ਨਗ ਇਕੱਠੇ ਇੱਕੋ ਘਰੋਂ ਖਰੀਦੇ ਸੀਗੇ। ਕੋਈ ਮਾਂ ਦਾ ਰਿਕਾਰਡ ਜਾਂ ਬਾਪ ਦਾ ਰਿਕਾਰਡ ਵੈਸੇ ਕੋਈ ਨਹੀਂ ਪਤਾ। ਸੋ ਵੀਰੋ, ਕੱਦ ਕਾਠ ਵੈਸੇ ਕੱਟੀ ਚੰਗੀ ਆ ਦਸ ਮਹੀਨਿਆਂ ਦੀ ਤੇ ਬਾਕੀ ਮਿਲਕ ਵੇਨ ਵਗੈਰਾ ਹੁਣੀ ਸੋਹਣੀ ਦਿਖਾਈ ਦਿੰਦੀ ਹੈ ਤੇ ਤਿੰਨਾਂ ਪੈਰਾਂ ਦੇ ਪੂਰੇ ਵਧੀਆ ਨਿਸ਼ਾਨ ਆ। ਰੇਟ ਬਿਲਕੁਲ ਵਾਜਬ ਹੋਊ ਵੀਰ ਕਹਿੰਦੇ ਫੋਨ ਤੇ ਕਰਾਂਗੇ। ਸੋ ਜਿਹੜੀ ਆਪਾਂ ਦੂਜੇ ਨੰਬਰ ਤੇ ਕੱਟੀ ਦੇਖੀ ਇਹਨੇ ਮਣਕਣੀ ਅੱਖ ਇਹਦੀ ਤੇ ਟੇਢਾ ਕੱਟ ਪੈ ਜਾਂਦਾ ਇਹਦੇ। ਇਹਦੀ ਉਮਰ ਹੈਗੀ ਹੈਗੀ ਚੌਦਾਂ ਮਹੀਨੇ, ਚੌਦਾਂ ਮਹੀਨੇ ਇਸ ਕੱਟੀ ਦੀ ਉਮਰ ਆ ਤੇ ਬਾਕੀ ਝੋਲੀ ਵਗੈਰਾ ਦੇਖੋ ਥੱਲੇ ਤੋਂ ਪੂਰੀ ਸਾਫ ਸੁਥਰੀ ਝੋਲੀ ਦੀ ਹੈ, ਕੋਈ ਫੋਟ ਸਾਂਗ ਨਹੀਂ ਇਹਦੇ ਤੇ ਚੌਦਾਂ ਕੁ ਮਹੀਨੇ ਲਗਭਗ ਇਹਦੀ ਹੈਗੀ ਉਮਰ। ਸੋ ਮੂੰਹ ਮੱਥਾ ਦੇਖੋ, ਇਹਦਾ ਰੇਟ ਵੀ ਵੀਰ ਕਹਿੰਦੇ ਬਿਲਕੁਲ ਵਾਜਬ ਹੋਊਗਾ, ਕਰਾਂਗੇ ਫੋਨ ਤੇ। ਅੱਗੇ ਤੀਜੇ ਨੰਬਰ ਦੇਖਦੇ ਹਾਂ ਆਪਾਂ ਕੱਟੀ, ਇਹ ਮੂੰਹੋਂ ਹੋ ਗਈ ਦੋ ਦੰਦ, ਤੁਸੀਂ ਦੇਖ ਸਕਦੇ ਹੋ। ਉਮਰ ਇਹਦੀ ਢਾਈ ਸਾਲ ਦੇ ਲਗਭਗ ਇਹਦੀ ਉਮਰ ਹੈਗੀ ਤੇ ਟੇਲ ਬਿਲਕੁਲ ਜੈਡ ਬਲੈਕ ਹੈ ਜੀ ਜਮਾ। ਝੋਲੀ ਦੇਖੋ ਚੰਗੀ ਹੈ ਤੇ ਦੋ ਕੁ ਵਾਰ ਵੀਰ ਕਹਿੰਦਾ ਹੀਟ ਚਾਹੀਏ, ਥੋੜੀ ਗੌਰ ਘੱਟ ਹੋਈ ਵੀ ਜਿੱਥੋਂ ਆਈ ਸੀ, ਹੁਣ ਮੰਨ ਕੇ ਚਲੋ ਵਧੀਆ ਹੀਟ ਦੇ ਵਿੱਚ ਆ ਚੁੱਕੀ, ਅਗਲੀ ਆਉਂਦੀ ਹੀਟ ਤੇ ਟੀਕਾ ਲੈਣ ਦੇ ਬਿਲਕੁਲ ਕਾਬਲ ਆ। ਸੋ ਦੇਖੋ ਮੂੰਹ ਮੱਥਾ ਇਹਦਾ ਸਾਫ ਸੁਥਰਾ। ਕੀਮਤ ਇਹਦੀ ਹੈਗੀ ਹੈਗੀ ਸਿਰਫ ਪੈਂਤੀ ਹਜ਼ਾਰ ਰੁਪਈਆ। ਸੋ ਪੈਂਤੀ ਹਜ਼ਾਰ ਰੁਪਈਏ ਦੀ ਕੀਮਤ ਆ। ਝੋਲੀ ਵਗੈਰਾ ਦੇਖੋ ਚੰਗੀ ਝੋਲੀ ਆ ਤੇ ਪੈਂਤੀ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜੂ ਤੇ ਇਹਨਾਂ ਦੋਨਾਂ ਕੱਟਿਆਂ ਦਾ ਰੇਟ ਹੋਊਗਾ ਫੋਨ ਤੇ ਵਾਜਬ। ਜੇ ਕੋਈ ਵੀਰ ਕਾ ਤਿੰਨੇ ਇਕੱਠੀਆਂ ਖਰੀਦਣ ਵਾਲਾ ਤਾਂ ਚੰਗੇ ਵਧੀਆ ਰੇਟ ਦੇ ਵਿੱਚ ਮਿਲ ਜਾਣਗੀਆਂ। ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ, ਤਿੰਨ ਕੱਟੀਆਂ ਫੋਰ ਸੇਲ, ਦੋ ਨੀਲੀ ਰਾਵੀ ਦੀਆਂ ਤੇ ਇੱਕ ਹੈਗੀ ਹੈ ਕਾਲੀ ਮੋਹਰਾ ਦੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।